ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬੜੇ ਹੀ ਸੀਨੀਅਰ ਲੀਡਰ ਸ਼੍ਰੀ ਕਰਮਚੰਦ ਸ਼ਰਮਾ ਜੀ ਮੇਰੇ ਲੈਫਟ ਹੈਂਡ ਸਾਈਡ ਤੇ ਬੈਠੇ ਨੇ ਖੱਬੇ ਪਾਸੇ ਔਰ ਸੱਜੇ ਪਾਸੇ ਮੇਰੇ ਨਾਲ ਪੀਐਸਪੀਸੀਐਲ ਦੇ ਪੰਜਾਬ ਪਾਵਰ ਕਾਰਪੋਰੇਸ਼ਨ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਮੇਰੇ ਨਾਲ ਸਾਡੇ ਜਿਹੜੇ ਐਕਸੀਅਨ ਸਾਹਿਬ ਅਮਨ ਗੁਪਤਾ ਜੀ ਬੈਠੇ ਨੇ। ਅ ਕੀ ਜ਼ਰੂਰਤ ਪੈਗੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ? ਦੇਖੋ ਸਾਥੀਓ ਗੱਲ ਇਸ ਤਰ੍ਹਾਂ ਜਦੋਂ ਸਮਾਜ ਦੇ ਵਿੱਚ ਅਸੀਂ ਲੀਡਰ ਕਿਉਂ ਚੁਣਦੇ ਹਾਂ? ਅਸੀਂ ਸਮਾਜ ਦੇ ਵਿੱਚ ਲੀਡਰ ਇਸ ਲਈ ਚੁਣਦੇ ਆ ਕਿ ਲੀਡਰ ਸਾਡੇ ਜਿਹੜੇ ਹੱਕ ਨੇ ਜਮਹੂਰੀ ਹੱਕ ਨੇ ਸਾਡੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਦੀ ਆਵਾਜ਼ ਸਹੀ ਤਰੀਕੇ ਨਾਲ ਸਹੀ ਪਲੇਟਫਾਰਮ ਤੇ ਸਹੀ ਟਿਕਾਣੇ 'ਤੇ ਸਰ ਚੱਕੂਆ ਪਰ ਸਾਡੀ ਇੱਕ ਸਮਝ ਲਓ ਵੀ ਉਹ ਰਹੀ ਦੁਰ ਦਰਦਾਸ਼ੀ ਕਹਾਂਗੇ ਵੀ ਰਹੀ ਕਿ ਸਾਨੂੰ ਜਿਹੜੇ ਲੀਡਰ ਮਿਲੇ ਉਹਨਾਂ ਨੇ ਸਮੇਂ-ਸਮੇਂ ਸਰ ਰਹਿੰਦੇ ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੱਕੀ ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੱਕੀ ਤੇ ਨਾ ਹੀ ਉਹਨਾਂ ਨੇ ਆਪਣੇ ਸੂਬੇ ਪੰਜਾਬ ਦੀ ਆਵਾਜ਼ ਚੱਕੀ ਤੇ ਜਦੋਂ ਕੀਤਾ ਤਾਂ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਸਿਰਫ ਤਾਂ ਸਿਰਫ ਮਹਿਜ਼ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਪਿੱਛੇ ਐਦਾਂ ਹੀ ਪਿਛਲੇ 4 ਦਿਨ ਤੋਂ ਮੈਂ ਲਗਾਤਾਰ ਦੇਖ ਰਹੀ ਹਾਂ ਕਿ ਖੰਨੇ ਦੇ ਸਾਬਕਾ ਵਿਧਾਇਕ ਔਰ ਉਹੋ ਜੋ ਸ਼ਾਮ ਨੂੰ 7 ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ ਸਰਕਾਰ ਦੇ ਆ ਕੀਤਾ ਤਰਨਪੀ ਸੌਣ ਨੇ ਆ ਕੀਤਾ ਇਹਨੇ ਵਾਦਾ ਕੀਤਾ ਸੀ ਲਾਈਟਾਂ ਚਲਾਵਾਂਗੇ ਬੜੇ ਹਾਸੋ ਹੀਣੇ ਜੇ ਗੱਲਾਂ ਕਰਦੇ ਨੇ ਇੱਕ ਮੈਂ ਇਹਨਾਂ ਦੀ ਵੀਡੀਓ ਦੇਖੀ ਉਹ ਚ ਕਹਿੰਦੇ 25 25 50 ਖੰਨੇ ਚ ਕੋਈ ਵੀ ਲਾਈਟ ਚੱਲਦੀ ਦਿਖਾ ਤਾਂ ਲੋਕ ਜਦੋਂ ਇਹਨਾਂ ਨੂੰ ਸੁਣਦੇ ਨੇ ਦੇਖਦੇ ਨੇ ਲੋਕਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਕਿ ਸੱਚਾਈ ਕੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਅੱਜ ਵੀ ਕਹਿ ਰਿਹਾ ਕਿ ਖੰਨੇ ਦੀਆਂ ਲਾਈਟਾਂ ਬੀਜੇ ਤੋਂ ਲੈ ਕੇ ਭਾਦਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰਨਪੀਰ ਸਿੰਘ ਸੌਣ ਨੇ ਚਾਲੂ ਕਰਾਈਆਂ ਸੀ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਦੇ ਨਾਲ ਉਹਨਾਂ ਨਾਲ ਮੁਲਾਕਾਤ ਕਰਕੇ ਸੋ ਹੋਇਆ ਕਿ ਇਹਦੇ ਲਈ ਮੈਂ ਤੁਹਾਨੂੰ ਇੱਕ ਪੂਰੀ ਤਫਤ ਪੂਰੀ ਕਰਮਬਾਰ ਗੱਲ ਦੱਸਦਾ ਹਾਂ ਔਰ ਸੱਚ ਅੱਜ ਲੋਕਾਂ ਦੇ ਸਾਹਮਣੇ ਆ ਦੂਗਾ ਨੰਬਰ 1 ਇਹ ਕਿ ਉਹ ਪ੍ਰਿੰਟ ਆਊਟ ਕਿੱਥੇ ਨੇ ਜਿਹੜੇ ਆਪਣੇ ਜਸਪ੍ਰੀਤ ਪ੍ਰਿੰਟ ਆਊਟ ਦਿਓ ਮੇਰੇ ਨਾਲ ਪੀਐਸਪੀਸੀਐਲ ਤੇ ਸਾਡੇ ਜਿਹੜੇ ਕਿ ਐਕਸਿਮ ਸਾਹਿਬ ਬੈਠੇ ਨੇ ਇਹ ਮੈਂ ਤੁਹਾਨੂੰ ਅੱਜ ਕੁਝ ਨਾ ਪ੍ਰਿੰਟ ਆਊਟਸ ਦਿਖਾਣੇ ਚਾਹੁੰਦਾ ਇਹ ਪ੍ਰਿੰਟ ਆਊਟਸ ਨੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਐਨ ਐਚ ਏ ਆਈ ਇੱਕ ਐਸਾ ਦਾਰ ਹੈ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਆਂਦਾ ਹੈ ਇਹ ਪੰਜਾਬ ਸਰਕਾਰ ਦੇ ਅਧੀਨੀਆਂ ਦਾ ਇਹ ਭਾਜਪਾ ਦੀ ਸਰਕਾਰ ਦੇ ਮੋਤੀ ਸਾਹਿਬ ਦੇ ਅਧੀਨ ਆਂਦਾ ਹੈ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਔਰ ਇਹਦੇ ਜਿਹੜੇ ਮਨਿਸਟਰ ਨੇ ਯੂਨੀਅਨ ਮਨਿਸਟਰ ਨੇ ਉਹ ਹੈਗੇ ਸ਼੍ਰੀ ਨਿਤਨ ਗਠਕਰੀ ਜੀ NHAI ਲੋਕਾਂ ਤੋਂ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਰੋਡ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਔਰ ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜਿੰਨੀਆਂ GT ਰੋਡ ਦੇ ਉੱਤੇ ਚਾਹੇ ਉਹ ਮੇਨ GT ਰੋਡ ਹੈ ਚਾਹੇ GT ਰੋਡ ਦੇ ਨਾਲ ਲੱਗਦੀਆਂ ਸ਼ਹਿਰਾਂ ਦੇ ਵਿੱਚ ਸਰਵਿਸ ਰੋਡਸ ਨੇ ਉਹਨਾਂ ਦੀਆਂ ਲਾਈਟਾਂ ਚਲਾਉਣੀਆਂ ਲਾਈਟਾਂ ਲਾਉਣੀਆਂ ਮੁਰੰਮਤ ਕਰਨੀ ਈਵਨ ਦਨ ਕਿ GT ਰੋਡ ਦੀ ਦੋਹੇ ਪਾਸੇ ਉੱਪਰ ਦੀ ਤੇ ਥੱਲੇ ਦੇ ਦੀ ਸਰਵਿਸ ਰੋਡ ਦੀ ਸਫਾਈ ਕਰਨੀ ਤੇ ਉਸ ਦੇ ਨਾਲ ਨਾਲ ਉੱਥੇ ਜਿਹੜੇ ਘਾਹ ਨੇ ਜੰਗਲੀ ਬੂਟੀ ਐ ਘਾਏ ਉਹਨਾਂ ਦੀ ਕਟਾਈ ਕਰਨੀ ਤੇ ਜਿੰਨੀ ਡਰੇਨੇਜ ਐ ਜਿੰਨੇ ਡਰੇਨ ਬਣੇ ਹੋਏ ਨੇ ਉਹਨਾਂ ਦੀ ਜੇ ਕੋਈ ਉੱਪਰ ਸਲੇਬਾਂ ਟੁੱਟੀਆਂ ਸਲੇਬਾਂ ਪਾਪੂਆਂੀਆਂ ਉਹਨਾਂ ਦੀ ਸਫਾਈ ਕਰਨੀ ਹਰ ਕਿਸਮ ਦਾ ਰੱਖ-ਰਖਾਅ ਜਿਹੜਾ ਹੈ ਉਹ ਨੈਸ਼ਨਲ ਹਾਈਵੇ ਔਥਾਰਟੀ ਆਫ ਇੰਡੀਆ ਦੇ ਅਧੀਨ ਆਉਂਦਾ ਪਰ ਅਫਸੋਸ ਨਾ ਕਹਿਣਾ ਪੈ ਸਕਦਾ ਸਾਡੇ ਊਰੇ ਦੇ ਮੂਰਖ ਵਿਧਾਇਕ ਸਾਹਿਬ ਜਿਹੜੇ ਸਾਫਕਾ ਨੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ ਕੀ ਕਿੱਥੇ ਜਾ ਕੇ ਗੱਲ ਕਹਿਣੀ ਹੈ ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿਖੀ ਜਾਂਦਾ ਕੀ ਕਰੀਏ ਮੇਰੀ ਮੈਂ ਇਸ ਗੱਲ ਤੋਂ ਹੈਰਾਨ ਹਾਂ ਹੁਣ ਹੈਰਾਨੀ ਦੀ ਗੱਲ ਆਹ ਡਿਟੇਲ ਮੈਂ ਜੋ ਵੀ ਗੱਲ ਕਰਦਾ ਮੈਂ ਬੜੇ ਤੱਥਾਂ ਨਾਲ ਮੈਂ ਹਮੇਸ਼ਾ ਸਬੂਤਾਂ ਨਾਲ ਗੱਲ ਕਰਦਾ ਮੈਂ ਅੱਜ ਤੱਕ ਕਦੇ ਨਿਰ ਆਧਾਰ ਗੱਲ ਨਹੀਂ ਕੀਤੀ ਇੱਕ ਪ੍ਰਿੰਟ ਆਊਟ ਹੋਰ ਸੀਗਾ ਬਈ ਉਹ ਵੀ ਲੈ ਕੇ ਆਓ ਇਹਦੇ ਵਿੱਚ ਕੀ ਸੀ ਕਿ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਸੋਮਾ ਆਈਸੋਲੈਕਸ ਐਨ ਐਚ 1 ਟੋਲਵੇਜ਼ ਪ੍ਰਾਈਵੇਟ ਲਿਮਟਿਡ ਚੇਨੇਜ ਨੰਬਰ ਐਵੇਂ ਹੀ ਸੋਮਾ ਆਈਸੋਲੈਕਸ ਐਨ ਐਚ 1 ਟੋਲਵੇ ਪ੍ਰਾਈਵੇਟ ਲਿਮਟਿਡ ਚੇਨੇਜ ਨੰਬਰ ਐਦਾਂ ਕਰਕੇ ਇਹ 1 2 3 4 5 ਤੇ 6 ਕੰਪਨੀਆਂ ਨੇ ਟੋਟਲ ਜਿਹਦੇ ਵਿੱਚ ਐਨ ਐਚ ਆਈ ਤੇ ਸੋਮਾ ਦੀਆਂ ਕੰਪਨੀਆਂ ਨੇ ਇਹਨਾਂ ਦੀ PSPCL ਦੇ ਨਾਲ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਜਿਹਨੂੰ ਅਸੀਂ ਬਿਜਲੀ ਬੋਰਡ ਦਾ ਅਦਾਰਾ ਕਹਿੰਨੇ ਆ ਖੰਨੇ ਦਾ ਉਹਦੇ ਨਾਲ ਇਹਨਾਂ ਦੀ ਪੈਂਡਿੰਗ ਅਮਾਉਂਟ ਖੜੀ ਹੈ ਡਿਫਾਲਟਿੰਗ ਅਮਾਉਂਟ ਖੜੀ ਹੈ ਕਿੰਨੀ 12.5 ਲੱਖ ਰੁਪਇਆ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਾ ਇਸ ਵਕਤ ਦੇਣਾ ਹੈ ਬੜੇ ਧਿਆਨ ਨਾਲ ਸੁਣਿਓ ਹੁਣ ਇਹਦੀ ਕਰੋਨੋਲੋਜੀ ਸਮਝ ਲਓ ਕੀ ਹੈ ਆ ਮੈਂ ਪੂਰਾ ਡੇਟਾ ਚਾਰਟ ਐਕਸੀਨ ਸਾਹਿਬ ਤਿਆਰ ਕਰਕੇ ਲੈ ਕੇ ਆਏ ਨੇ ਇਹ 3.5 ਮੀਟਰ 1 2 ਤੇ 3 ਮੀਟਰ ਲੱਗੇ ਹੋਏ ਨੇ ਭਾਦਲੇ ਚੌਂਕ ਤੋਂ ਲੈ ਕੇ 골ਡ ਜਿਮ ਤੋਂ ਲੈ ਕੇ ਸਿਟੀ ਸੈਂਟਰ ਤੱਕ ਇਹ 3 ਮੀਟਰ ਲੱਗੇ ਹੋਏ ਨੇ ਪੀਐਸਪੀਸੀਐਲ ਦੇ ਤੇ 2 ਮੀਟਰ ਲੱਗੇ ਹੋਏ ਨੇ ਸਾਡੇ ਖੰਨੇ ਦੇ ਅਮਲੋਰ ਰੋਡ ਦੇ ਚੌਂਕ ਦੇ ਵਿੱਚ 1 ਮੀਟਰ ਲੱਗਿਆ ਹੋਇਆ ਹੈ ਖੰਨੇ ਦੇ ਲਲਹੀੜੀ ਰੋਡ ਚੌਂਕ 'ਚ ਤੇ 2 ਮੀਟਰ ਲੱਗੇ ਹੋਏ ਨੇ ਪੀਐਸਪੀਸੀਐਲ ਦੇ ਸਮਰਾ ਰੋਡ ਚੌਂਕ ਦੇ ਵਿੱਚ ਹੁਣ ਜੇਕਰ ਇਹਦੀ ਮੈਂ ਡਿਫਾਲਟਿੰਗ ਅਮਾਉਂਟ ਦੀ ਗੱਲ ਕਰਾਂ ਵੀ ਡਿਫਾਲਟਿੰਗ ਅਮਾਉਂਟ ਕਿੰਨੀ ਹੈ ਜਿਹੜੇ 3 ਮੀਟਰ ਨੇ ਉਹਨਾਂ ਦੀ ਅਮਾਉਂਟ ਹੈ 1 ਮੀਟਰ ਦੀ 336000 ਰੁਪਏ 1 ਦੀ ਹੈਗੀ 237000 ਰੁਪਏ 1 ਦੀ ਹੈਗੀ 137000 ਰੁਪਏ ਜਿਹੜਾ NHAI ਨੇ PSPCL ਦਾ ਦੇਣਾ ਦੂਸਰੇ ਪਾਸੇ ਜਿਹੜੇ 2 ਮੀਟਰ ਨੇ ਉਹਨਾਂ ਦੀ ਅਮਾਉਂਟ ਹੈਗੀ 1 ਦੀ 63000 ਰੁਪਏ 1 ਦੀ ਹੈਗੀ 99000 ਰੁਪਏ ਤੇ ਫਿਰ ਉਸ ਤੋਂ ਬਾਅਦ ਚੋਂ ਜਿਹੜੇ 2 ਮੀਟਰ ਸਮਰਾਲ ਰੋਡ ਦੇ ਚੌਂਕ ਤੇ ਲੱਗੇ ਹੋਏ ਨੇ ਉਹਨਾਂ ਦੀ ਜਿਹੜੀ ਅਮਾਊਂਟ ਹੈ ਡਿਫਾਲਟਿੰਗ ਅਮਾਊਂਟ ਹੈ ਉਹ 433597 ਰੁਪਏ ਐਤਾ ਕਰਕੇ ਜੇ ਟੋਟਲ ਕੀਤਾ ਜਾਵੇ 12.5 ਲੱਖ ਰੁਪਇਆ ਨੈਸ਼ਨਲ ਹਾਈਵੇ ਥੌਰਟੀ ਆਫ ਇੰਡੀਆ ਕੇਂਦਰ ਸਰਕਾਰ ਦੇ ਮੈਕਮੇ ਨੇ ਪੰਜਾਬ ਸਰਕਾਰ ਦੇ ਮੈਕਮੇ ਪੀਐਸਪੀਸੀਐਲ ਦਾ ਦੇਣਾ ਮੈਂ ਨੈਸ਼ਨਲ ਹਾਈਵੇ ਥੌਰਟੀ ਆਫ ਇੰਡੀਆ ਲਿਮਟਿਡ ਨੂੰ ਟਾਈਮ ਟਾਈਮ ਸਰ ਪੁੱਛਦਾ ਰਹਿਣਾ ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦਾ ਰਹਿਣਾ ਬੁਲਾ ਕੇ ਵੀ ਭਰਾਵੋ ਜਦੋਂ ਤੁਸੀਂ ਪਹਿਲਾ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਸਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ ਕਿਉਂਕਿ ਇਹਨਾਂ ਦੀ ਪੇਮੈਂਟ ਰਹਿੰਦੀ ਹੈ ਨੈਸ਼ਨਲ ਹਾਈਵੇ ਥਾਰਟੀ ਆਫ ਇੰਡੀਆ ਲਿਮਟਿਡ ਨੂੰ ਚਿੱਠੀ ਕਿੱਥੇ ਆ ਜਿਹੜੀ ਤੁਸੀਂ ਰਿਮਾਈਂਡਰ ਲੈਟਰ ਆਹ ਸੁਣੋ ਹੁਣ ਕਿੱਡੀ ਵੱਡੀ ਗੱਲ ਸਾਡਾ ਵਿਭਾਗਾ ਪੰਜਾਬ ਸਰਕਾਰ ਦਾ ਪੀ ਐਸ ਪੀ ਸੀ ਐਲ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਨੂੰ ਚਿੱਠੀਆਂ ਕੱਢ ਰਿਹਾ ਕਿ ਸਾਡੀ ਜਿਹੜੀ ਇਹ ਪੈਂਡਿੰਗ ਪੇਮੈਂਟ ਹੈ ਆ ਲਿਖਿਆ ਆਇਆ ਸੀ ਵੀ ਕਿੱਥੇ ਕਿੱਥੇ ਦੀ ਪੈਂਡਿੰਗ ਪੇਮੈਂਟ ਹੈ ਵੀ ਸਾਡੀ ਇਹ ਜਿਹੜੀ ਪੈਂਡਿੰਗ ਪੇਮੈਂਟਾਂ ਨੇ ਇਹ ਪੇਮੈਂਟਾਂ ਕਰਾਓ ਖੰਡੇ ਦੇ ਲੋਕ ਨੇ ਜਿਹੜੇ ਉਹ ਨੇਰੇ ਚ ਬੈਠੇ ਨੇ ਪਰ ਨਹੀਂ ਨਲਾਇਕ ਵਿਧਾਇਕੂਰੇ ਦਾ ਸਾਫਕਾ ਉਹਨੂੰ ਸਮਝ ਹੀ ਨਹੀਂ ਆਂਦੀ ਵੀ ਕਿਹਦੇ ਖਿਲਾਫ ਬੋਲਣਾ ਪਤਾ ਨਹੀਂ ਕਿੱਧਰ ਨੂੰ ਤੁਰਿਆ ਹੋਇਆ ਮੈਂ ਤਾਂ ਹੈਰਾਨ ਹਾਂ ਪਤਾ ਨਹੀਂ ਮੈਂ ਤਾਂ ਲੋਕ ਕਹਿੰਦੇ ਸਵੇਰੇ ਗੋਲਾ ਖਾ ਲੈਂਦੇ ਨੇ ਸ਼ਾਮ ਨੂੰ ਓਤਾ ਲੀਟਰ ਲਾਣ ਪੀ ਲੈਂਦੇ ਨੇ ਹੋਰੇ ਪਾਸੇ ਨੂੰ ਤੁਰ ਪੈਂਦੇ ਨੇ ਸਮਝ ਤੋ ਕਹਾਣੀ ਬਾਹਰ ਹੈ ਮੈਂ ਤਾਂ ਹੈਰਾਨੀ ਦੀ ਗੱਲ ਹੈ ਹੁਣ ਇਸ ਤੋਂ ਅੱਗੇ ਚੱਲਦੇ ਹਾਂ ਪਹਿਲੀ ਗੱਲ ਤਾਂ ਇਹਨਾਂ ਨੂੰ ਲੋਕ ਇਸ ਏਰੀਆ 'ਚ ਕਾਕਾ ਜੀ ਕਹਿੰਦੇ ਨੇ ਇਹ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ ਇਹ ਕਾਕਾ ਜੀ ਤਾਂ ਉਦਣੇ ਮੁੱਕ ਗਏ ਸੀ ਜਦੋਂ 31 ਅਗਸਤ 1994 ਨੂੰ 31 ਅਗਸਤ 1994 ਨੂੰ ਜਿੱਦਣ ਇਹਨਾਂ ਨੇ ਸਾਡੇ ਡਿਪਲੋਮੈਟਿਕ ਰਿਲੇਸ਼ਨ ਫਰਾਂਸ ਦੇ ਨਾਲ ਖਰਾਬ ਕਰਤੇ ਸੀ ਇਹ ਤਾਂ ਉਦਣੇ ਮੁੱਕ ਗਿਆ ਸੀ ਕਾਕਾ ਜੀ ਦਾ ਵਿੱਚ ਉਸ ਤੋਂ ਬਾਅਦ ਤਾਂ ਡਾਕਾ ਜੀ ਸੀਗੇ ਸੋ ਮੈਂ ਡਾਕਾ ਜੀ ਨੂੰ ਕਹਿਣਾ ਚਾਹੁੰਦਾ ਅੱਜ ਤੋਂ ਮੈਂ ਡਾਕਾ ਜੀ ਹੀ ਉਹ ਕਹੂੰਗਾ ਇਹਨਾਂ ਨੂੰ ਇਹ ਡਾਕਾ ਜੀ ਕਿਉਂ ਨੇ ਹੁਣ ਇਹਦਾ ਵੀ ਕਾਰਨ ਸੁਣ ਲਓ ਤੁਸੀਂ ਇੱਕ ਕੰਮ ਕਰੋ ਤੁਸੀਂ ਖੰਨੇ ਦੀ ਦਾਣਾ ਮੰਡੀ 'ਚ ਕਿਸੇ ਵੀ ਨਿਊਟਰਲ ਵਪਾਰੀ ਨੂੰ ਜਾ ਕੇ ਪੁੱਛ ਲਓ ਜਿਹੜਾ ਕਿਸੇ ਸਿਆਸੀ ਜਮਾਤ ਦੇ ਨਾਲ ਤਾਲੁਕਤ ਨਹੀਂ ਰੱਖਦਾ ਜਦੋਂ ਇਹਨਾਂ ਦਾ ਸਰਕਾਰ ਦਾ ਟਾਈਮ ਸੀ ਉਰੇ ਕਾਂਗਰਸ ਦਾ ਟਾਈਮ ਸੀ 10 ਸਾਲ ਰਾਜ ਕੀਤਾ ਮੰਡੀ ਦੇ ਹਾਲਾਤ ਕੀ ਸੀ ਡਾਕੇ ਬੱਜੇ ਨੇ ਜਾਂ ਨਹੀਂ ਬੱਜੇ ਪੁੱਛ ਲਿਓ ਫਿਰ ਇਹ ਪੁੱਛ ਲਿਓ ਜਾ ਕੇ ਕਿ ਸ਼ਹਿਰ ਦੇ ਬੱਚੇ-ਬੱਚੇ ਨੂੰ ਕਿ ਸ਼ਹਿਰ ਦੇ ਹਾਲਾਤ ਕੀ ਕੀਤੇ ਹੋਏ ਸੀ ਇਹਨਾਂ ਨੇ ਮੈਂ ਤਾਂ ਆਪਣੇ ਮੈਂ ਕਿ ਦੇਖੋ ਸਾਡੀ ਬਾਣੀ 'ਚ ਵੀ ਲਿਖਿਆ ਪੜ ਅੱਖਰ ਇਹੋ 부ਝੀਏ ਮੂਰਖੇ ਸੰਗ ਨਾ ਲੁੱਝੀਏ ਮੈਂ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ ਕਿਉਂ ਕਿ ਕਿਉਂਕਿ ਜੇ ਇੱਕ ਬੇਫਕੂਫ ਹੈ ਤਾ ਅਸੀਂ ਥੋੜੋ ਨਾਲ ਬੇਫਕੂਪਨ ਜੇ ਇੱਕ ਸਵੇਰੀ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜਾਂਦਾ ਸੋ ਅਸੀਂ ਥੋੜੋ ਇਸ ਤਰ੍ਹਾਂ ਨਾ ਕਰਨਾ ਅਸੀਂ ਤਾਂ ਦੋ ਜ਼ਿੰਮੇਵਾਰ ਬੰਦੇ ਆ ਅਸੀਂ ਸ਼ਹਿਰ ਨੂੰ ਜ਼ਿੰਮੇਵਾਰੀ ਨਾਲ ਸੁਧਾਰ ਰਹੇ ਹਾਂ ਜ਼ਿੰਮੇਵਾਰੀ ਨਾਲ ਇੱਕ ਇੱਕ ਕਰਕੇ ਸਾਫ਼ ਕਰ ਰਹੇ ਹਾਂ ਜੋ ਖੰਨੇ ਨੂੰ ਰੋਗ ਜੋ ਇਸ ਏਰੀਏ ਨੂੰ ਰੋਗ ਇਹ ਲਾ ਕੇ ਗਏ ਸੀ ਅਸੀਂ ਉਹ ਰੋਗ ਇੱਕ ਇੱਕ ਕਰਕੇ ਚਾਹੇ ਉਹ ਭ੍ਰਸ਼ਟਾਚਾਰ ਦਾ ਸੀ ਚਾਹੇ ਉਹ ਗੰਦਗੀ ਦਾ ਸੀ ਚਾਹੇ ਉਹ ਬੋਰੀਆਂ ਚੋਂ ਪੈਸੇ ਖਾਣ ਦਾ ਸੀ ਚਾਹੇ ਉਹ ਮਾੜੇ ਨਿਜਾਮ ਦਾ ਸੀ ਅਸੀਂ ਇੱਕ ਇੱਕ ਕਰਕੇ ਉਹਨੂੰ ਸੁਧਾਰਨ ਲੱਗੇ ਹੋਏ ਹਾਂ ਸੋ ਇੱਕ ਤਾਂ ਮੈਂ ਤੁਹਾਨੂੰ ਸਬੂਤਾਂ ਸਮੇਤ ਅੱਜ ਗੱਲ ਦੱਸਤੀ ਵੀ ਜਿਹੜੀਆਂ ਲਾਈਟਾਂ ਪਿੱਛੇ ਇਹ ਕਲਪੇ ਪਏ ਨੇ ਉਹ ਉਹਦੇ ਲਈ ਇਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀ ਇਹਨਾਂ ਨੇ ਕੀ ਕਿਹਾ ਸੀ ਕਹਿੰਦੇ 25 25 50 ਖੰਨੇ ਚ ਇੱਕ ਵੀ ਲਾਈਟ ਚੱਲਦੀ ਦਿਖਾ ਮੈਂ ਹੁਣ ਉਹ ਇੱਕ ਅੱਜ ਸਲੋਗਨ ਪੂਰਾ ਕਰਦਾ ਹਾਂ ਡਾਕਾ ਜੀ 25 25 50 ਗੱਡੀ ਚੱਕ ਤੇ ਆਪਣੇ ਭਰਾ ਕੋ ਰਾਜਸਥਾਨ ਜਾ ਉਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲਾਈਟਾਂ ਚਲਵਾ ਗੱਲ ਸਮਝ ਝੂਠੀਆਂ ਤੂੰ ਤਾਂ ਨਾ ਲਾ ਨਾ ਕਰ ਲੋਕਾਂ ਨੂੰ ਗੁਮਰਾ ਸਮਝਾਈ ਛੋਟਾ ਭਰਾ ਭਾਜਪਾ ਚ ਬੈਠਾ ਉਹਨਾਂ ਕੋਲ ਜਾਓ ਉਹਨਾਂ ਨੂੰ ਕਹੋ ਕਿ ਭਾਈ ਸਾਹਿਬ ਮੈਂ ਉਸ ਕੋਪ ਚ ਤੂੜੀ ਵਾਲੇ ਚ ਜਾ ਕੇ ਰੋਜ਼ ਸਿਰ ਮਾਰਦਾ ਐ ਕਿਹੜੇ 'ਚ ਜਿਹਦੇ 'ਚ ਸਿਰਚ ਮੇਰੇ ਖੇ ਪੈਂਦੀ ਐ ਕਾਦੀ ਖੇ ਪੈਂਦੀ ਐ ਝੂਠ ਦੀ ਖੇ ਜਿਹੜਾ ਮੈਂ ਰੋਜ਼ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਝੂਠ ਬੋਲਦਾ ਐ ਐਡਾ ਨਹੀਂ ਰਾਜਨੀਤੀ ਬਚਣ ਐਡਾ ਨਹੀਂ ਪੈਰ ਲੱਗਣੇ ਦੁਵਾਰਤੀ ਸੋ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਚਾਹੁੰਦਾ ਐ ਬਾਰ-ਬਾਰ ਮੀਡੀਆ ਦੇ ਜ਼ਰੀਏ ਕਿ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਕੋਲ ਡਾਕਾ ਜੀ ਆਪਣੇ ਭਰਾ ਕੋਲ ਜਾਣ ਉਹਨਾਂ ਨੂੰ ਜਾ ਕੇ ਕਹਿਣ ਕਿ ਮੈਂ ਤਾਂ ਸਿਰਚ ਚ ਚਾਰ ਵਾਰ ਲਾਈਵ ਹੋ ਕੇ ਖੇਪ ਪਵਾ ਲਈ ਉੱਚ ਦਾ ਕਸੂਰੇ ਕੋਈ ਨਹੀਂ ਸੀ ਨਾ ਪੰਜਾਬ ਸਰਕਾਰ ਦਾ ਨਾ ਸੌਂਦ ਦਾ ਉਹ ਲਾਈਨੋ ਪਰ ਮੈਂ LED ਲਾ ਕੇ ਸ਼ਾਮ ਨੂੰ ਬਹਿ ਜਾਂਦਾ ਨਾ ਉੱਥੇ ਜਿਹੜੇ ਬੈਠੇ ਹੁੰਦੇ ਨੇ ਨਾਲ ਦੇ ਉਹ ਕਹਿੰਦੇ ਨੇ ਵੀ ਜੀ ਹੋਰ ਕੁਝ ਨਹੀਂ ਜੀ ਲਾਈਟਾਂ ਹੀ ਫੜ ਲਓ ਜੀ ਬਸ ਲਾਈਟਾਂ ਤੇ ਹੀ ਹੋ ਜਾਓ ਜੀ ਪਤਾ ਨਹੀਂ ਲਾਈਟਾਂ ਨਾਲ ਸਿਆਸਤ ਚਮਕ ਜੂ ਐਦਾਂ ਨਹੀਂ ਚਮਕਦੀ ਸਿਆਸਤ ਲੋਕਾਂ ਨੇ 10 ਸਾਲ ਤੁਹਾਡਾ ਰਾਜ ਦੇਖਿਆ ਹੋਇਆ ਐਦਾਂ ਨਹੀਂ ਚਮਕਦੀ ਸੋ ਗੁਮਰਾਹ ਨਾ ਕਰੋ ਜਾਓ ਆਪਣੇ ਭਰਾ ਕੋਲ ਉਨੂੰ ਕਹੋ ਵੀ ਮੈਂ ਸਿਰਚ ਖੇਪਵਾਲੀ ਮੇਰੇ ਸਾਥ ਦੇ ਹੁਣ ਇੱਕ ਕੰਮ ਕਰ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਨਿਤਨ ਗਰਕਰੀ ਜੀ ਨੂੰ ਫੋਨ ਕਰ ਉਹਨਾਂ ਨੂੰ ਕਹਿ ਕਿ ਜਿਹੜੀ ਹਰ 6ਵੇਂ ਮਹੀਨੇ ਹਰ 6ਵੇਂ ਮਹੀਨੇ ਸਾਨੂੰ ਚਿੱਠੀਆਂ ਪਾ ਪਾ ਕੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਲਿਮਟਿਡ ਤੋਂ ਪੇਮੈਂਟਾਂ ਲੈਣੀਆਂ ਪੈਣੀਆਂ ਪੀਐਸਪੀਸੀਐਲ ਦੇ ਲਈ ਤੇ ਖੰਨਾ ਨੇਰੇ ਚ ਬੰਦਾ ਬਾਰ ਬਾਰ ਵੀ ਇਹਦਾ ਪਰਮਾਨੈਂਟ ਸੋਲੂਸ਼ਨ ਕੱਢੋ ਜੇ ਤੁਸੀਂ ਚੰਗੀ ਰਾਜਨੀਤੀ ਕਰਦੇ ਹੁੰਦੇ ਨਾ ਤਹਾਨੂੰ ਪਤਾ ਕੀ ਚਾਹੀਦਾ ਸੀਗਾ ਡਾਕਾ ਜੀ ਤੁਹਾਨੂੰ ਇਹ ਚਾਹੀਦਾ ਸੀ ਤੁਸੀਂ ਆਉਂਦੇ ਤੁਸੀਂ ਮੇਰੇ ਨਾਲ ਸਲਾਹ ਕਰਦੇ ਰਾਏ ਕਰਦੇ ਵੀ ਸੌਂ ਸਾਬ ਮੈਂ 10 ਸਾਲ ਖੰਨੇ ਚ ਰਾਜ ਕੀਤਾ ਕੋਈ ਗੱਲ ਨਹੀਂ ਹੁਣ ਤੁਸੀਂ ਕਰ ਰਹੇ ਹੋ ਵੀ ਆਪਾਂ ਇੱਕ ਕੰਮ ਕਰੋ ਦੱਸੋ ਵੀ ਖੰਨਾ ਕਿਉਂ ਨੇਰੇ ਚ ਬੈਠਾ ਮੈਂ ਤੁਹਾਡੇ ਨਾਲ ਬੈਠ ਕੇ ਗੱਲ ਦੱਸਦਾ ਵੀ ਡਾਕਾ ਜੀ ਪੰਗਾ ਇਹ ਹੈ ਵੀ ਉਰੇ ਐ ਕਰਕੇ ਪੇਮੈਂਟ ਨਹੀਂ ਹੋਈ ਫਿਰ ਤੁਸੀਂ ਜਾਂ ਅਸੀਂ ਇਕੱਠੇ ਹੋ ਕੇ ਜਾ ਕੇ ਐਨਐਚਆਈ ਦੀ ਖਿਚਾਈ ਕਰਦੇ ਅਸੀਂ ਜਾ ਕੇ ਯੂਨੀਅਨ ਮਿਨਿਸਟਰ ਨੂੰ ਮਿਲਦੇ ਵੀ ਬਾਰ-ਬਾਰ ਦਿੱਕਤਾਂ ਕਿਉਂ ਆ ਰਹੀਆਂ ਇਹ ਨਹੀਂ ਕਿ ਸ਼ਾਮ ਨੂੰ ਆ ਪਿੱਛੇ ਨੂੰ ਮੂੰਹ ਘਮਾਓ ਫੋਰਚੂਨਰ ਗੱਡੀ 'ਚ ਤੇ ਉੱਥੇ ਕਹਿ ਦੋ ਵੀ ਕਰ ਵੀ ਮੈਨੂੰ ਲਾਈਵ ਤੇ ਮੇਰਾ ਜੀ ਕਰੇ ਮੈਂ ਜੋ ਮਰਜ਼ੀ ਬੋਲੀਆ ਐਦਾਂ ਗੁੰਮਰਾਹ ਨਹੀਂ ਕਰਨਾ ਮੇਰੀ ਫੇਰ ਕੱਲ ਹੈ ਗੁੰਮਰਾਹ ਨਹੀਂ ਕਰਨਾ ਸੱਚਾਈ ਕਰੋ ਮੈਂ ਜੋ ਬੋਲਦਾ ਸੱਚ ਦੇ ਆਧਾਰ 'ਤੇ ਤੱਥਾਂ ਦੇ ਆਧਾਰ 'ਤੇ ਬੋਲਦਾ ਅਫਸਰਾਂ ਨੂੰ ਨਾਲ ਲੈ ਕੇ ਬੈਠਾ ਹੈ ਸ਼ਹਿਰ ਦੇ ਜ਼ਿੰਮੇਵਾਰ ਇਨਸਾਨਾਂ ਨੂੰ ਨਾਲ ਲੈ ਕੇ ਬੈਠਾ ਹੈ ਔਰ ਜੋ ਗੱਲ ਕਹਿ ਰਿਹਾ ਤੱਥਾਂ ਦੇ ਆਧਾਰ 'ਤੇ ਗੱਲ ਕਰ ਰਿਹਾ ਹੁਣ ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਮੈਂ ਇਹਦੇ ਵਿੱਚ ਕਰਨੀ ਚਾਹੂੰਗਾ ਮੈਂ মিডিਆ ਦੇ ਮਾਧਿਅਮ ਦਾ ਨਹੀਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਖਾਸ ਤੌਰ 'ਤੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਤੇ ਨਾਲ ਉਰੇ ਦੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨੂੰ ਇਹ ਡਾਕਾ ਜੀ ਹੋਣੀ ਨੇ ਨਾ ਜਿਹੜੀ ਇਹਨਾਂ ਦੀ ਪੂਰੀ ਟੀਮ ਇਹ ਬੁੱਕਲ 'ਚ ਬੈਠੇ ਨਾਗ ਨੇ ਪਹਿਲਾਂ ਸਮਝ ਲਿਓ ਕਿਵੇਂ ਮੈਂ ਤੁਹਾਨੂੰ ਦੱਸ ਦਿਆਂ ਜਦੋਂ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਲੁਧਿਆਣੇ ਤੋਂ ਇਲੈਕਸ਼ਨ ਲੜੀ ਸੀ ਨਾ ਡਾਕਾ ਜੀ ਤੇ ਇਹਨਾਂ ਦੀ ਪੂਰੀ ਟੀਮ ਸਮਝ ਲਿਓ ਗੱਲ ਇਹ ਆਪਣੇ ਪ੍ਰਧਾਨ ਨੂੰ ਜਿਤਾਉਣ ਲਈ ਨਹੀਂ ਸੀ ਤੁਰੀ ਹੋਈ ਇਹ ਰਾਜਾ ਵੜਿੰਗ ਜੀ ਨੂੰ ਹੈਰਾਨ ਚ ਤੁਰੀ ਹੋਈ ਸੀ ਤੇ ਆਪਣੇ ਭਰਾ ਦੀ ਸਪੋਰਟ ਦੇ ਵਿੱਚ ਇਹਨਾਂ ਨੇ ਆਪਣਾ ਸਾਰਾ ਸਟਾਫ ਭੇਜਿਆ ਹੋਇਆ ਸੀ ਜਦ ਕਿ ਉਹ ਐਂਟੀ ਪਾਰਟੀ ਸੀਗਾ ਉਹ ਭਾਜਪਾ ਸੀ ਫਿਰ ਦੂਜਾ ਖੰਨੇ ਤੋਂ ਇਸ ਖਿੱਤੇ ਚ ਲੋਕ ਸਭਾ ਹਲਕਾ ਫਤੇਗੜ ਸਾਹਿਬ ਤੋਂ ਡਾਕਟਰ ਅਮਰ ਸਿੰਘ ਇਲੈਕਸ਼ਨ ਲੜ ਰਹੇ ਨੇ ਇਹਨਾਂ ਦੀ ਪਾਰਟੀ ਦੇ ਕਾਂਗਰਸ ਪਾਰਟੀ ਦੇ ਹੈਰਾਨੀ ਦੀ ਗੱਲ ਡਾਕਟਰ ਅਮਰ ਸਿੰਘ ਨੂੰ ਹੈਰਾਨ ਪਿੱਛੇ ਇਹਨਾਂ ਦੀ ਪੂਰੀ ਟਿਕੜੀ ਨੇ ਅਮਰ ਅਕਬਰ ਐਂਥਨੀ ਨੇ ਤਿੰਨਾਂ ਨੇ ਪੂਰਾ ਜੋਰ ਲਾਤਾ ਸੀ ਵੀ ਕਿਸੇ ਤਰੀਕੇ ਨਾਲ ਹਾਰ ਜਣ ਉਹ ਤਾਂ ਕਿਸਮਤ ਚੰਗੀ ਸੀ ਚਲੋ ਜਿੱਤ ਗਏ ਜਿੱਤ ਹਾਰ ਬਣੀ ਹੋਈ ਹੈ ਕੋਈ ਵੀ ਜਿੱਤ ਸਕਦਾ ਪਰ ਡਾਕਟਰ ਅਮਰ ਸਿੰਘ ਜੀ ਨੂੰ ਵੀ ਇਹਨਾਂ ਦੀ ਸਚਾਈ ਪਤਾ ਹੈ ਕਿ ਇਹਨਾਂ ਨੇ ਕੀ ਗੁਜ਼ਾਰੀ ਉਸੇ ਦਾ ਨਤੀਜਾ ਹੈ ਕਿ ਖੰਨੇ ਤੋਂ ਬੁਰੀ ਤਰ੍ਹਾਂ ਨਾ ਮਾਜ ਕੇ ਤੋੜਿਆ ਇਹਨਾਂ ਨੂੰ ਖੰਨੇ ਦੇ ਲੋਕਾਂ ਨੇ 6000 ਵੋਟਾਂ ਨਾ ਮੈਂਬਰ ਪਾਰਲੀਮੈਂਟ ਚ ਹਰਾ ਕੇ ਤੋੜਿਆ ਔਰ ਤੁਹਾਨੂੰ ਅੱਜ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਮੈਂ ਬੜੇ ਧਿਆਨ ਨਾਲ ਗੱਲ ਸੁਣਿਓ ਇੱਕ ਇੱਕ ਕਰਕੇ ਖੰਨਾ ਇਹਨਾਂ ਤੋਂ ਕਾਂਗਰਸ ਮੁਕਤ ਹੁੰਦਾ ਜਾ ਰਿਹਾ ਔਰ ਖੰਨਾ ਸੁਖੀ ਤੇ ਸਾਫ਼ ਸੁਥਰਾ ਹੁੰਦਾ ਜਾ ਰਿਹਾ ਜਦੋਂ ਆ ਚੋਣ ਆਪਣੇ ਸਰਪੰਚੀ ਦੀਆਂ ਚੋਣਾਂ ਨਹੀਂ ਹੋਈਆਂ ਸੀ ਸਰਪੰਚੇ ਇਹਨਾਂ ਦੇ ਬੈਠੇ ਸੀ ਪਿੰਡਾਂ 'ਚ ਅੜਿੱਕੇ ਪਾ ਰੱਖੇ ਸੀ ਡਿਵੈਲਪਮੈਂਟ ਦੇ ਅੱਜ ਹਰ ਪਿੰਡ 'ਚ ਜਾ ਕੇ ਦੇਖੋ ਅਗਲੀ ਪ੍ਰੈਸ ਕਾਨਫਰੰਸ 'ਤੇ ਦੱਸੂੰਗਾ ਕਿਹੜੇ ਪਿੰਡ ਨੂੰ ਕਿੰਨੇ ਪੈਸੇ ਚਲੇਗੇ ਕੀ ਕੀ ਕੰਮ ਚੱਲਦਾ ਸਾਰੀ ਗੱਲ ਦੱਸੂੰਗਾ ਡਿਟੇਲ 'ਚ ਮੈਂ ਤਾਂ ਸਬੂਤਾਂ ਨਾਲ ਚੱਲਦਾ ਜੀ ਅੱਗੇ ਚੱਲੋ ਅੱਜ ਪਿੰਡਾਂ ਦੇ ਵਿੱਚ ਦਿਨ ਰਾਤ ਕੰਮ ਚੱਲ ਰਹੇ ਨੇ ਕਿਉਂ ਕਿ ਨਿਜ਼ਾਮ ਬਦਲ ਗਿਆ ਉੱਥੇ ਇਹਨਾਂ ਦੇ ਭ੍ਰਿਸ਼ਟਾਚਾਰੀ ਲੋਕ ਤੁਰ ਗਏ ਚੰਗੇ ਬੰਦੇ ਆਮ ਘਰਾਂ ਦੇ ਬੰਦੇ ਅੱਗੇ ਆ ਗਏ ਨਾਨ ਕਰਾਪਟ ਬੰਦੇ ਅੱਗੇ ਆ ਕੇ ਕੰਮ ਚੱ ਫੇਰ ਖੰਨੇ ਦੀ ਜਿਹੜਾ ਇੱਕ ਵਿਦਿਅਕ ਅਦਾਰਾ ਹੈ ਲੋਕਾਂ ਨੇ ਉਹਦੇ ਚੋਂ ਇਹਨਾਂ ਨੂੰ ਬੇਲਾ ਕਰਤਾ ਟੋਟਲੀ ਗੱਲ ਸਮਝੋ ਅੱਜ ਉਹ ਵਿਦਿਅਕ ਅਦਾਰੇ ਉੱਚੇ ਉੱਠਣੇ ਸ਼ੁਰੂ ਹੋ ਗਏ ਉੱਥੇ ਦਾ ਨਿਜਾਮ ਸੁਧਰ ਗਿਆ ਉਥੇ ਮਤਲਬ ਕਿ ਠੀਕ ਹੁੰਦਾ ਜਾ ਰਿਹਾ ਸਿਸਟਮ ਫੇਰ ਹੁਣ ਅਗਲੀ ਜਿਹੜੀ ਤੁਹਾਨੂੰ ਮੈਂ ਅਗਲੀ ਗੱਲ ਦੱਸਦਾ ਹੁਣ ਖੰਨੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼ਹਿਰ ਹੈ ਸ਼ਹਿਰ ਦਾ ਨਿਜਾਮ ਬਦਲੂਗਾ ਸ਼ਹਿਰ ਨੇ ਸੁਖੀ ਵਸਣਾ ਨਾ ਇਹ ਘੁੱਗ ਵਸਣਾ ਜੇ ਸ਼ਹਿਰ ਨੇ ਸਾਫ਼ ਸੁਥਰਾ ਹੋਣਾ ਹੈ ਜੇ ਚਾਹਣਿਓ ਦੋਏ ਪਾਸੇ ਸਰਵਿਸ ਰੋਡਸ ਬਣ ਜਾਣ ਜੇ ਚਾਹਣਿਓ ਇੰਟਰਲੋਕਿੰਗ ਟਾਇਲ ਲੱਗ ਜਾਣ ਜੇ ਤੁਸੀਂ ਚਾਹਣਿਓ ਕਿ ਜਿਹੜਾ AQI ਹੈ ਸੀ ਸੁਧਾਰ ਕੇ ਨੰਬਰ 1 ਤੇ ਲਿਆਏ ਪੰਜਾਬ ਦੇ ਵਿੱਚ ਸਾਢੇ 3 ਸਾਲ ਦੀ ਮਿਹਨਤ ਕਰਕੇ ਜੇ ਉਹ ਚਾਹਣਿਓ ਕਿ ਖੰਨੇ ਦੇ ਕੱਲਾ ਕੱਲਾ ਜਰਰਾ ਜਰਰਾ ਸੀਸੀਟੀਵੀ ਕੈਮਰੇ ਤੇ ਹੋ ਜਵੇ ਲਟਾਂ ਨਾ ਚਮਕ ਜਵੇ ਪਾਰਕ ਹੋਣ ਜੇ ਤੁਸੀਂ ਦਿਲੋਂ ਚਾਹਣਿਓ ਕਿ ਰੋਜ਼ ਉਰੇ ਐਂਟੀ ਫੌਗਿੰਗ ਮਸ਼ੀਨਾਂ ਚੱਲਣ ਤਾਂ ਇਹ ਇੱਕ ਵਾਰ ਆਜ਼ਾਦੀ ਦੀ ਲੜਾਈ ਹੋੜ ਲੜ ਕੇ ਇਹਨਾਂ ਤੋਂ ਖੰਨਾ ਸ਼ਹਿਰ ਵੀ ਮੁਕਤ ਕਰਾਣਾ ਪੈਣਾ ਇਹਨਾਂ ਦੇ ਪ੍ਰਿਸ਼ਟ ਇਹਨਾਂ ਦੇ ਪ੍ਰਿਸ਼ਟ ਮਿਊਂਸੀਪਲ ਕਾਉਂਸਲਰ ਤੋੜਨੇ ਪੈਣਾ ਇਹਨਾਂ ਦਾ ਪ੍ਰਿਸ਼ਟ ਜਿਹੜਾ ਪ੍ਰਧਾਨ ਨਗਰ ਕਾਉਂਸਲ 'ਚ ਬੈਠਾ ਹੈ ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਨਲਾਇਕ ਪ੍ਰਧਾਨ ਅੱਜ ਤੱਕ ਦਾ ਮੈਂ ਦਾਅਵੇ ਨਾਲ ਕਹਿੰਦਾ ਗਲਤ ਗੱਲ ਨਹੀਂ ਕਹਿੰਦਾ ਨਲਾਇਕ ਪ੍ਰਧਾਨ ਕਿਉਂ ਇੱਕ ਪ੍ਰਧਾਨ ਇਹਨਾਂ ਦਾ ਪਾਰਟੀ ਦਾ ਹੀ ਸਾਬਕਾ ਪ੍ਰਧਾਨ ਉਹ ਕਹਿ ਰਿਹਾ ਪ੍ਰੋਫੈਸਰ ਕਲੋਨੀ ਚ ਮੈਂ ਸੀਵਰੇਜ ਪੁਆਤਾ ਦੇਖੋ ਉਹ ਕਹਿੰਦਾ ਮੈਂ ਪ੍ਰੋਫੈਸਰ ਕਲੋਨੀ ਸੀਵਰੇਜ ਪੁਆਤਾ ਕਿਉਂ ਉਦੋਂ ਇਲੀਗਲ ਨਹੀਂ ਸੀ ਉਦੋਂ ਲੀਗਲ ਸੀ ਦੂਸਰਾ ਪ੍ਰਧਾਨ ਇਹਨਾਂ ਦੀ ਪਾਰਟੀ ਦਾ ਆ ਕੇ ਕਹਿੰਦਾ ਕਹਿੰਦਾ ਮੈਂ ਉੱਥੇ ਇੰਟਰਲੋਕਿੰਗ ਟੈਲਾਂ ਨਹੀਂ ਲੱਗਣ ਦੇਣੀਆਂ ਪ੍ਰੋਫੈਸਰ ਕਲੋਨੀ ਚ ਉਹ ਇਲੀਗਲ ਹੈ ਇਹਨੇ ਸਾਈਨ ਨਹੀਂ ਕੀਤੇ ਤੇ ਜਦੋਂ ਅਸੀਂ ਸਾਈਨਿੰਗ ਅਥਾਰਟੀ ਲਈ ਅਫਸਰਾਂ ਨੂੰ ਜਾ ਕੇ ਕੱਲੀ-ਕੱਲੀ ਫਾਈਲ ਥੱਲੋਂ ਲੈ ਕੇ ਉੱਤੇ ਤੱਕ ਕਲੀਅਰ ਕਰਵਾ ਕੇ ਲੈ ਕੇ ਆਏ ਥੱਲੋਂ ਲੈ ਕੇ ਉੱਤੇ ਤੱਕ ਤੇ ਸਾਰੇ ਅਫਸਰਾਂ ਨੇ ਲਿਖ ਕੇ ਦਿੱਤਾ ਵੀ ਤੁਸੀਂ ਐਨ ਕੈਪ ਦੇ ਨੈਸ਼ਨਲ ਕਲੀਨ 에ਅਰ ਪ੍ਰੋਗਰਾਮ ਦੇ ਪੈਸੇ ਕਿਸੇ ਵੀ ਕਲੋਨੀ ਚ ਲਾ ਸਕਦੇ ਹੋ ਜਦੋਂ ਲਿਖ ਕੇ ਦਿੱਤਾ ਅਫਸਰਾਂ ਨੇ ਤੇ ਉਹਦਾ ਟੈਂਡਰ ਲਾਤਾ ਤਾਂ ਹੱਦ ਇਸ ਗੱਲ ਦੀ ਸੀ ਇਹਨਾਂ ਦਾ ਨਲਾਇਕ ਪ੍ਰਧਾਨ ਦੇਖੋ ਉਹ ਟੈਂਡਰਾਂ ਨੂੰ ਰੁਕਵਾਉਣ ਪਿੱਛੇ ਖੰਨੇੜੀ ਡਿਵੈਲਪਮੈਂਟ ਨੂੰ ਰੋਕਣ ਪਿੱਛੇ ਹਾਈ ਕੋਰਟ ਦੇ ਵਿੱਚੋਂ ਜਾ ਕੇ ਸਟੇ ਲੈ ਕੇ ਆਇਆ ਹੁਣ ਇਸ ਤੋਂ ਵੱਡੀ ਯਾਰ ਕੀ ਸ਼ਰਮ ਦੀ ਗੱਲ ਹੋਊ ਡਵੈਲਪਮੈਂਟ ਦੇ ਕੰਮਾਂ ਤੇ ਤੁਸੀਂ ਜਾ ਕੇ ਸਟੀਆਂ ਲੈ ਕੇ ਆਨੇ ਹੋ ਇੱਕ ਪ੍ਰਧਾਨ ਲੀਗਲ ਦੱਸਦਾ ਦੂਸਰਾ ਪ੍ਰਧਾਨ ਇਲੀਗਲ ਦੱਸਦਾ ਕੋਈ ਸ਼ਰਮ ਹੈ ਮਾੜੀ ਮੋਟੀ ਕੋਈ ਲੋਕਾਂ ਨੂੰ ਮੂੰਹ ਦਿਖਾਣ ਜੋਗੇ ਹੈਗੇ ਹੋ ਤੁਸੀਂ ਸੋ ਡਾਕਾ ਜੀ ਫੇਰ ਮੈਂ ਕਹਿ ਰਿਹਾ 25 25 50 ਗੱਡੀ ਚੱਕ ਤੇ ਰਾਜਸਥਾਨ ਨੂੰ ਜਾ ਜਾ ਕੇ ਆਪਣੇ ਭਰਾ ਦੇ ਚਾਰਾ ਜੋਰੀ ਕਰ ਉਹਨੂੰ ਕਹਿ ਕਿ ਮੇਰੇ ਨਾਲ ਗੱਡੀ 'ਚ ਬੈਠ ਮੈਂ ਐਵੇਂ ਕੋਪਰ ਚ ਟੱਕਰਾ ਮਾਰਦਾ ਫਿਰਦਾ ਚੱਲ ਨਿਤਨ ਗਟਕਰੀ ਕੋਲ ਮੈਨੂੰ ਲਿਜਾ ਉੱਥੋਂ ਇੱਕ ਚੈੱਕ ਕਟਾ ਤੇ ਖੰਨੇ ਨੂੰ جگਮਗਾ ਕਰਾ ਆ ਦਿਓ ਪੀਐਸਪੀਸੀਐਲ ਦੇ ਪੈਸੇ ਐਵੇਂ ਨਾ ਰਾਜਨੀਤੀਆਂ ਕਰੋ ਇੱਕ ਇੱਕ ਕਰਕੇ ਖੰਨੇ ਦਾ ਸੁਧਾਰ ਕਰਕੇ ਦਿਖਾਉਂ ਥੋੜਾ ਮੇਰੇ ਨਾਲ ਇਹ ਵਾਅਦਾ ਸੋ মিডিਆ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਐਡੀ ਵੱਡੀ ਗਿਣਤੀ ਚ ਆਇਓ ਮੈਂ ਆਖਰ ਦੇ ਵਿੱਚ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਐਕਸੀਅਨ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰੇ ਬੋਲ ਕੇ ਤੁਹਾਨੂੰ 2 ਮਿੰਟ ਦੇ ਅੰਦਰ ਅੰਦਰ ਇਹ ਸਾਰੀ ਗੱਲ ਆਪ ਵੀ ਸਮਝਾ ਲਓ ਐਕਸੀਮ ਸਾਹਿਬ ਨਾਲ ਮੈਂ ਦੁਬਾਰਾ ਮੀਟਿੰਗ ਕਰੂੰਗਾ ਮੈਂ ਉਹਨਾਂ ਨੂੰ ਕੇਸ਼ਰ ਸਾਹਿਬ ਦੀ ਨੌਲੇਜ ਚ ਲੱਤੀ ਆਂਦੀ ਜੀ ਗੱਲ ਸਾਡ ਡਿਪਟੀ ਕਮਿਸ਼ਨਰ ਦੀ ਨੌਲੇਜ ਹੈ ਡਿਪਟੀ ਕਮਿਸ਼ਨਰ ਦੀ ਨੌਲੇਜ ਹੈ ਬਲਕਿ ਮੈਂ ਐਨਐਸੀਏਈ ਵਾਲਿਆਂ ਨਾਲ ਅੱਜ ਫੇਰ ਫੋਨ ਤੇ ਗੱਲ ਕੀਤੀ ਆ ਉਹ ਮੈਂ ਕਿਹਾ ਭਰਾਵੋ ਕਿਉਂ ਲੋਕਾਂ ਨੂੰ ਤੰਗ ਕਰਦੇ ਹੋ ਪੇਮੈਂਟ ਜਮ੍ਹਾਂ ਕਰਾਓ ਤੁਸੀਂ ਬਾਰ ਬਾਰ ਕਿਉਂ ਡਿਫਾਲਟ ਹੋ ਰਹੇ ਹੋ ਚਲੋ ਇੱਕ ਵਾਰ ਡਿਫਾਲਟ ਹੋ ਗਏ ਦੂਈ ਵਾਰ ਹੋਗੇ 30 ਵਾਰ ਹੋਗੇ ਕਰੋੜਾਂ ਰੁਪਈਆ ਤੁਸੀਂ ਲੋਕਾਂ ਤੋਂ ਟੈਕਸ ਇਕੱਠਾ ਕਰਦੇ ਹੋ ਤੁਸੀਂ ਪੈਸੇ ਦੋ ਕੈਂਸਲ ਬੰਦ ਮਾ ਟੈਕਸਲ ਪੇਮੈਂਟ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਹੋ ਅੱਜ NHAI ਦੇ ਅਫਸਰ ਬੁਲਾਏ ਨੇ ਮੈਂ ਕੋਈ ਨਹੀਂ ਉਹਨਾਂ ਨਾਲ ਅੱਜ ਉਹਨਾਂ ਦੀ ਖਿਚਾਈ ਕਰਦੇ ਆ ਤੇ ਉਹਨਾਂ ਤੋਂ ਕਰਵਾ ਕੇ ਪੇਮੈਂਟ ਇਹ ਜਲਦੀ ਤੋਂ ਜਲਦੀ ਚਾਲੂ ਕਰਵਾਨੇ ਸੋ ਹੁਣ 2 ਮਿੰਟ ਲਈ ਕਰਮਚਾਰੀ ਸ਼ਰਮਾ ਜੀ ਨੇ ਵੀ ਕੁਝ ਦੱਸਣਾ ਹਾਂਜੀ ਤਾਂ ਇਹ ਤਿਹਾਰਾਂ ਦੇ ਦਿਨਾਂ ਦੇ ਵਿੱਚ ਚਾਹੇ ਸਾਨੂੰ ਕਿਸੇ ਤਰੀਕੇ ਨਾਲ ਆਪਣੇ ਡਿਪਾਰਟਮੈਂਟ ਨਾਲ ਜਾ ਕੇ ਗੱਲ ਕਰਨੀ ਪਵੇ ਅਸੀਂ ਇਹ ਚਾਲੂ ਕਰਵਾਵਾਂਗੇ ਪਰ ਉਹ ਜਿੰਨੀ ਦੇਰ ਚਾਲੂ ਰਹੂਗਾ ਫਿਰ ਉਹਦੇ ਜਿੰਨੀ ਦੇਰ ਜਿਹੜੀ ਕਿ ਉਹਦੀ ਪੇਮੈਂਟ ਡਿਫਾਲਟ ਹੋਊਗੀ ਉਹ ਫਿਰ NHAI ਨੂੰ ਪੜਨੀ ਪਊਗੀ ਸੋ ਐਡ ਹੋ ਜੂਗੀ ਉਹ ਸੋ ਪਰ ਗੱਲ ਇਹ ਹੈ ਇਹ ਤਰੀਕਾ ਨਹੀਂ ਹੈ ਨੈਸ਼ਨਲ ਹਾਈਵੇ ਥੌਰੀਟੀ ਆਫ ਇੰਡੀਆ ਦਾ ਇਹਨੂੰ ਸਰਲ ਕਰਨਾ ਚਾਹੀਦਾ ਇਹਨੂੰ ਸਿਸਟਮੈਟਿਕ ਕਰਨਾ ਚਾਹੀਦਾ NHAI ਕੋ ਕਰੋੜਾ ਅਰਬਾ ਰੁਪਿਆ ਫੰਡ ਪਿਆ ਇੱਕ ਪਾਸੇ ਤਾਂ ਉਹ ਕਹੀ ਜਾਂਦੇ ਨੇ ਸਾਡੇ ਕੋਲ 3.5 ਲੱਖ ਕਰੋੜ ਰੁਪਏ ਦਾ ਬਜਟ ਹੈ ਇੰਨਾ ਪੈਸਾ ਪਿਆ ਵੀ ਅਸੀਂ ਤਾਂ ਸੜਕਾਂ ਇਹੀ ਜੀਆਂ ਬਣਾ ਦਈਏ ਚਾਹੇ ਇਹਨਾਂ ਤੋਂ ਦੀ ਬੰਬ ਸੱਟ ਲਓ ਦੂਏ ਪਾਸੇ ਆ ਬਿਜਲੀ ਬੋਰਡ ਦੇ ਪੈਸੇ ਨਹੀਂ ਦਿੰਦੇ ਸੋ ਇਹ ਗੱਲ ਇਹ ਜਿਹੜੀ ਪ੍ਰੋਬਲਮ ਹੈ ਨਾ ਜਿਹੜੀ ਇਹ ਕੇਂਦਰ ਸਰਕਾਰ ਦਾ ਵਿਭਾਗ ਹੈ ਸੋ ਇਹ ਕੇਂਦਰ ਸਰਕਾਰ ਦੇ ਵਿਭਾਗ ਨਾਲ ਅਸੀਂ ਦੁਆਰਤੀ ਜਾਨੀ ਕਿ ਮੀਟਿੰਗ ਸੱਦੀ ਹੈ ਦੇਖੋ ਇਹਦਾ ਰਿਜ਼ਲਟ ਕੀ ਨਿਕਲਦਾ ਹੈ ਥੈਂਕ ਯੂ ਸਰ ਥੈਂਕ ਯੂ ਸੋ ਮਚ ਮੰਤਰੀ ਸਾਹਿਬ ਨੇ ਵੀ ਦੱਸਿਆ ਪਹਿਲਾਂ ਕਿ ਬਾਦਲਾ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਸਾਡੇ ਪਹਿਲੇ ਪੂਰੇ ਜਿਹੜਾ ਮੇਨ ਰੋਡ ਹੈ ਉਹਦੇ ਉੱਤੇ 6 ਮੀਟਰ ਲੱਗੇ ਹੋਏ ਨੇ ਅਲੱਗ-ਅਲੱਗ ਅਕਾਊਂਟ ਨੰਬਰ ਨੇ ਸਾਰਿਆਂ ਦੇ ਤੇ ਇੱਕ ਜਿਹੜਾ ਪਹਿਲਾ ਮੀਟਰ ਐ ਭਾਦਲਾ ਚੌਂਕ ਤੇ ਉੱਤੇ ਸਮਰਾਲਾ ਚੌਂਕ ਤੱਕ 1 ਮੀਟਰ ਦੀ ਹੈਗੀ 3.3 ਲੱਖ ਰੁਪਏ ਇੱਕ ਦੀ 2.3 ਲੱਖ ਰੁਪਏ ਇੱਕ ਦੀ 1.3 ਲੱਖ ਰੁਪਏ ਇੱਕ ਦੀ 63000 ਰੁਪਏ ਇੱਕ ਦੀ 99000 ਤੇ ਇੱਕ ਦੀ 4.3 ਲੱਖ ਰੁਪਏ ਡਿਫਾਲਟਿੰਗ ਅਮਾਉਂਟ ਸਾਡੀ ਖੜੀ ਐ ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਲੈਟਰਸ ਵੀ ਲਿਖ ਰਹੇ ਆ ਤੇ ਆਪ ਵੀ ਵਰਬਲੀ ਗੱਲ ਕਰ ਰਹੇ ਆ ਨੈਸ਼ਨਲ ਹਾਈਵੇ ਦੇ ਬੰਦਿਆਂ ਨਾਲ ਬਟ ਉਹ ਪੈਸੇ ਨਾ ਜਮ੍ਹਾਂ ਹੋਣ ਕਰਕੇ ਫਿਰ ਇਹ ਸਾਨੂੰ ਮਜਬੂਰੀ ਦੇ ਤੌਰ ਤੇ ਕਨੈਕਸ਼ਨ ਕੱਟਨੇ ਪਏ ਉਹ ਤੋਂ ਪਹਿਲਾਂ ਵੀ ਇਹ ਕੁਝ ਕਰਦੇ ਰਹੇ ਨੇ ਮਤਲਬ ਇਹ ਤੋਂ ਪਹਿਲੇ ਸਮੇਂ ਦੌਰਾਨ ਵੀ ਇਹ ਕਨੈਕਸ਼ਨ ਪਹਿਲਾਂ ਅਸੀਂ ਕੱਢਦੇ ਰਹੇ ਆ ਤੇ ਜਦੋਂ ਪਹਿਲਾਂ ਅਸੀਂ ਕਨੈਕਸ਼ਨ ਕੱਟੇ ਸੀ ਤਦ ਵੀ ਮੰਤਰੀ ਸਾਹਿਬ ਨੇ ਚਲੋ ਇੱਕ ਮੀਟਿੰਗ ਕਰਕੇ ਨੈਸ਼ਨਲ ਹਾਈਵੇਅ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਤੇ ਅਸੀਂ ਨਾਲ ਦੀ ਨਾਲ ਉਹਨਾਂ ਦੇ ਕਨੈਕਸ਼ਨ ਜੋੜਤੇ ਤੇ ਹੁਣ ਵੀ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆ ਵੀ ਇਹ ਕਨੈਕਸ਼ਨ ਜਲਦੀ ਤੋਂ ਜਲਦੀ ਇਹਦੀ ਪੇਮਟਾ ਕਰਵਾਓ ਤੇ ਅਸੀਂ ਇਹਨਾਂ ਦੇ ਕਨੈਕਸ਼ਨ ਜੋੜੀਏ ਤੇ ਜਿਹੜੀ ਸਾਰੀ ਲਾਈਟਾਂ ਉਹਨਾਂ ਨੂੰ ਚੱਲਦੇ ਕਰੀਏ ਕਿੰਨਾ ਮਹੀਨੇ ਦਾ ਅਮਾਉਂਟ ਆਜੀ ਟੋਟਲ ਇਹ 6 ਕੁ ਮਹੀਨੇ ਤੋਂ ਇਹਨਾਂ ਦੀ ਡਿਫਾਲਟਿੰਗ ਮੋਡ ਚੱਲ ਰਹੀ ਹੈ ਜੀ ਮਾਰਚ ਦੇ ਵਿੱਚ ਮੰਤਰੀ ਸਾਹਿਬ ਨੇ ਇੱਕ ਮੀਟਿੰਗ ਕਰਕੇ ਕਰਵਾਇਆ ਸੀਗਾ ਜੀ ਤੇ ਉਸ ਵੇਲੇ ਪੇਮੈਂਟਸ ਆ ਗਈਆਂ ਸੀ ਹੁਣ ਦੁਬਾਰਾ ਫੇਰ ਇਹ ਪੇਮੈਂਟਸ ਕਰ ਦੇਣੀ ਪਏ ਐ ਅਕਸਰ ਸਾਹਿਬ ਇੱਕ ਕੰਪਨੀ ਦੀ ਮੈਂ ਬਾਤ ਕਰ ਰਿਹਾ ਬਿਗ ਰੋਕਰੀ ਹੈ ਕੀ ਆ ਪਰ ਹਾਈਵੇ ਮਹਿਕਮਾ ਹੈ ਜਿਹੜਾ ਮੈਂ ਮੈਨੂੰ ਵੀ ਆਪਸ ਕਰਦਾ ਹਾਂ ਤਾਂ ਕੰਪਨੀ ਦੀ ਵੀ ਕਿਉਂ ਰੋਕ ਰਹੀ ਹੈ ਇਹ ਜਾਣ ਕੇ ਬਸ ਅਸੀਂ ਬਰਗ ਤਿਆਰ ਅਸੀਂ ਮਹਿਕਮੇ ਨਾਲ ਆਪ ਤਾਲਮੇਲ ਕਰ ਰਹੇ ਹਾਂ ਮੈਂ ਆਪ ਗੱਲ ਕੀਤੀ ਸੀ ਅੰਬਾਲੇ ਵੀ ਗੱਲ ਕੀਤੀ ਹੈ ਅੰਬਾਲੇ ਵਾਲੇ ਕਹਿੰਦੇ ਲੁਧਿਆਣੇ ਵਾਲੇ ਕਰਵਾਣਗੇ ਫਿਰ ਮੈਂ ਲੁਧਿਆਣੇ ਨਾਲ ਗੱਲ ਕੀਤੀ ਪਰ ਉਹ ਕਿਸੇ ਨੇ ਵੀ ਸਾਨੂੰ ਕਹਦਾ ਇਹ ਪੇਮੈਂਟ ਨਹੀਂ ਕਰਵਾਈ ਹੈਗੀ ਹਜੇ ਤੱਕ ਤੇ ਅਸੀਂ ਜਿੰਨਾ ਇਨੀਸ਼ੀਏਟਿਵ ਲੈ ਸਕਦੇ ਆ ਅਸੀਂ ਲੈ ਰਹੇ ਆ ਇਨੀਸ਼ੀਏਟਿਵ ਬਟ ਉਹ ਜਦ ਪੇਮੈਂਟ ਨਹੀਂ ਕਰਵਾਈ ਉਹਨਾਂ ਨੇ ਫਿਰ ਸਾਨੂੰ ਇਹ ਕਨੈਕਸ਼ਨ ਐਟ ਦ ਐਂਡ ਕੱਟ ਦਿੱਤਾ। ਇਹ ਵੀ ਹੋ ਰਿਹਾ ਹੈ ਕਿ ਜੇ 30 ਤੱਕ ਬਿੱਲ ਨਹੀਂ ਭਰਾਇਆ ਜੇ ਕਿਸੇ ਕੋ ਕੀ ਮੀਟਰ ਵੀ ਪੱਟੇ ਚੜ੍ਹ ਕੇ ਉਹ ਦੇਖ ਦਿੰਦਾ। ਨਹੀਂ 30 ਨਹੀਂ ਹੁੰਦਾ ਇਹ ਹਰ ਇੱਕ ਮਹੀਨੇ ਦੀ ਇੱਕ ਇਹਦਾ ਡਿਊ ਡੇਟ ਹੁੰਦੀ ਆ ਮੀਟਰ ਦੇ ਪੈਸੇ ਜਮ੍ਹਾਂ ਕਰਵਾਉਣ ਦੀ ਬਿੱਲਾਂ ਦੀ। ਜਿਹੜਾ ਉਹ ਹਰ ਮਹੀਨੇ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ ਫਿਰ ਉਸ ਤੋਂ ਬਾਅਦ ਸਾਨੂੰ ਇਹ ਕਨੈਕਸ਼ਨਸ ਕੱਟਨੇ ਪੈਂਦੇ ਨੇ। ਨਹੀਂ ਚਾਹੁੰਦਾ ਮੈਂ ਵੀ ਬਿਜਲੀ ਬੁੜ ਜਿੰਨੀਆਂ ਰਟਾਇਰ ਐ। ਜਦੋਂ ਸਾਡੀ ਡਿਫਾਲਟਿੰਗ ਅਮਾਉਂਟ ਕੱਲੇ ਐਨ.ਐਚ.ਏ ਨੇ ਕਿਸੇ ਬਲ ਵੀ ਡਿਫਾਲਟਿੰਗ ਖੜੀ ਹੋਵੇ ਤਾਂ ਅਸੀਂ ਹਰੇਕ ਦਾ ਕਨੈਕਸ਼ਨ ਕੱਢ ਦਿੰਦੇ ਚਾਹ ਕੋਈ ਖਾਤਕਾਰ ਹੈ ਉਹ ਡਿਫਾਲਟਿੰਗ ਅਮਾਉਂਟ ਆ ਉਹ ਬਿੱਲ ਦੇ ਬੈਕ ਸਾਈਡ ਤੇ ਲਿਖਿਆ ਹੁੰਦਾ ਵੀ ਜੇ ਤੁਸੀਂ ਡਿਫਾਲਟਿੰਗ ਅਮਾਉਂਟ ਨਹੀਂ ਪਰੋਗੇ ਤਾਂ ਤੁਹਾਡਾ ਕਲੈਕਸ਼ਨ ਕੱਢ ਦਿੱਤਾ ਜਾਊਗਾ ਜਦੋਂ ਫਿਰ ਉਹ ਉਹ ਗਾਹਾਂ ਜੋਗ ਸਮਾਖ ਫਿਰ ਪੀਡੀਓ ਕਰ ਦਿੰਦੇ ਅਸੀਂ ਉਹਨੂੰ ਕਨੈਕਸ਼ਨ ਨੂੰ ਇਸ ਕਰਕੇ ਜਿੰਨਾ ਚਿਰ ਤੱਕ ਸਾਡੀ ਕਰੋੜਾਂ ਰੁਪਈਆ ਅਰਬਾਂ ਰੁਪਈਆ ਜਿਹੜਾ ਲੋਕ ਪੰਜਾਬ ਚ ਡਿਫਾਲਟਿੰਗ ਪਈ ਹੁੰਦੀ ਹੈ ਅਸੀਂ ਮਾਰਚ ਤੱਕੇ ਕਲੀਅਰ ਕਰਨੀ ਹੁੰਦੀ ਹੈ ਕਿ ਸਤੰ ਜਿਹੜਾ ਸੀ ਡਿਫਾਲਟਿੰਗ अमाउंट ਤੇ ਉੱਪਰ ਇਹ ਤੇ ਲਾ ਕੇ ਅਸੀਂ ਇਹਨੂੰ ਕਲੀਅਰ ਕਰ ਦਿਆਂ ਅਸੀਂ ਬਿਜਲੀ ਪਹਿਲਾਂ ਦਿੰਨੇ ਆ ਪੈਸਾ ਅਸੀਂ ਬਾਅਦ ਚ ਲੈਨੇ ਆ ਹੁਣ ਬਿਜਲੀ ਇਹ ਵੱਧ ਚੁੱਕਿਆ ਐਨਐਚਏ ਇਹ ਨੈਸ਼ਨਲ ਅਥਾਰਟੀ ਵਾਲੇ ਜਿਹੜੇ ਨੇ ਇਹ ਬਿਜਲੀ ਵੱਧ ਚੁੱਕੇ ਨੇ ਉਹ ਭਰਤੀ ਦੇ ਪੈਸੇ ਲੈਣੇ ਨੇ ਅਸੀਂ ਜਿਨ੍ਹਾਂ ਚ ਨਹੀਂ ਦੇਣਗੇ ਕਿਉਂਕਿ ਉੱਪਰ ਬੜੀ ਸਖਤੀ ਹੈ ਬਿਜਲੀ ਬੋਰਡ ਕਿਉਂਕਿ ਉਹ ਸਾਰਾ ਪੈਸਾ ਜਿਹੜਾ ਯੂਜ਼ ਕਰਨਾ ਹੁੰਦਾ ਹੋਰ ਡਵੈਲਪਮੈਂਟ ਦੇ ਲਈ ਇਸ ਕਰਕੇ ਉਹ ਜ਼ਰੂਰੀ ਹੁੰਦੇ ਨੇ ਕਨੈਕਸ਼ਨ ਕੱਟ ਲੈਣ ਇਹ ਤੇ ਕੋਈ ਕਤਾਹੀ ਅਫਸਰ ਕੋਈ ਕਰ ਨਹੀਂ ਸਕਦਾ ਉਹਦੇ ਫਿਰ ਐਕਸ਼ਨ ਹੋ ਜਾਊਗਾ ਇਸ ਕਰਕੇ ਹੁਣ ਜਿਵੇਂ ਸਿਵਲ ਹਸ ਕਰੋੜਾਂ ਰੁਪਏ ਖਰੀਦਣੋਂ ਦੀ ਘਟਦੇ ਜਾ ਰਹੇ ਸੀਗੇ ਮੰਤਰੀ ਸਾਹਿਬ ਨੇ ਉਹ ਪੈਸੇ ਜਿਹੜੇ ਦਵਾਕੇ ਸੈਂਟਰ ਤੋਂ ਵੀ ਜੋ ਬਣਦੇ ਸੀ ਪੈਸਾ ਜੋ ਪੰਜਾਬ ਦਾ ਬਣਿਆ ਉਹ ਸਾਰਾ ਦਵਾਇਆ ਹੈ ਹਸਪਤਾਲ ਨੂੰ ਕੋਈ ਕੋਈ ਹੈਲਥ ਕੇਅਰ ਜ਼ਰੂਰੀ ਹੈ ਇਸ ਕਰਕੇ ਜਿਹੜੀ ਡਿਫਾਲਟਿੰਗ ਅਮਾਉਂਟ ਹੈ ਕਿਤੇ ਵੀ ਆਜਾ ਖੜਾ ਆਏ ਦੇ ਪੈਸੇ ਬਣਾ ਕੰਮ ਨਹੀਂ ਚੱਲਦਾ ਬੀਲ ਬੋਲ ਦਾ ਕੰਮ ਰੁਕ ਜੂਗਾ ਸਾਰੇ ਡਿਵੈਲਪਮੈਂਟ ਹੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁਰਾ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁਰਾ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰਉਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ 베디 스마트 솔루션 ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹਾਲ